ਮੂਰੇ ਲਾਇਸੀ ਲੀਡਰ ਉਹ ਆਪਦੇ ਜਵਾਕਾਂ ਨੂੰ ਤਾਂ ਪੜਾ ਆ ਗਏ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ ਆਪਦੇ ਚਾਚੇ ਤਾਇਆ ਦੇ ਜਵਾਕਾਂ ਨੂੰ ਵੀ ਪੜਾ ਗਏ ਜੀਜੇ ਸਾਲਿਆਂ ਨੂੰ ਵੀ ਪੜਾ ਗਏ ਆਪਾਂ ਰਹਿ ਗਏ ਆਪਾਂ ਨੂੰ ਫਿਰ ਆਪਾਂ ਨੇ ਆਪਣੀ ਕਿਸਮਤ 'ਚ ਹੀ ਮੰਨ ਲਿਆ ਵੀ ਸਾਡੀ ਤਾਂ ਕਿਸਮਤ ਹੀ ਐ ਜੀ ਬਸ ਵੀ ਇੱਥੇ ਰਹਿਣਾ ਐਸੇ ਇਲਾਕੇ 'ਚ ਹੀ ਰਹਿਣਾ ਬਸ ਨੌਮੀ ਤਾਂ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ 10ਵੀਂ 'ਚ 80% ਫੇਲ ਹੋ ਜਾਂਦੇ ਸੀ ਕਹਿੰਦੇ ਆਜੋ ਆਟਾ ਦਾਲ ਸਕੀਮ 'ਚ ਆ ਗਏ ਹੁਣ ਤੁਸੀਂ ਬਸ ਆਜ ਫਿਰਦੇ ਰਹੋ ਬਸ ਇੱਥੇ ਹੁਣ ਅਸੀਂ ਸਕੂਲ ਆਫ ਐਮਿਨਾਂ ਸ਼ੁਰੂ ਕੀਤਾ ਇਹਦਾ ਮਤਲਬ ਕੀ ਹੈ ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ ਉਹਨੂੰ 8ਵੀਂ 9ਵੀਂ ਤੂੰ ਹੀ ਖੇਡਾਂ ਵੱਲ ਲੈ ਕੇ ਜਾਓ ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ ਉਹਨੂੰ ਸਾਇੰਸ ਵੱਲ ਲੈ ਕੇ ਜਾਓ ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ ਪੂਰਾ ਤਿਆਰ ਹੋਵੇ ਹੋ ਕਿ ਮੈਂ ਜ਼ਿੰਦਗੀ ਚ ਆ ਕਰਨਾ ਬਸ ਆ ਸਕੂਲ ਆਫ ਇਮਿਨੈਂਸ ਮੇਰੇ ਲਈ ਕੋਈ ਪਗਾਨੇ ਪਿੰਡ ਨਹੀਂ ਹੈਗੇ ਆ ਸਾਜਲੀ ਆ ਭਾਈ ਕੀ ਪਸੌਰ ਹੈ ਸੰਗਤੀ ਵਾਲਾ ਮੈਦਿਆਸ ਹੈ ਮੋਜੋ ਵਾਲਾ ਹੈ ਇਧਰ ਗਰਾਹ ਹੈ ਪਰਲੇ ਪਸ ਜਗੇਪੜਾ ਉਹ ਦੁਗਾਂ ਧਰਮਗੜਾ ਫਿਰ ਮੇਰਾ ਪਿੰਡ ਆ ਜਾਂਦਾ ਫਲੇੜਾ ਕਣਕਵਾਲ ਹੈ ਸਾਰੇ ਤਾਂ ਮੈਂ ਜਦੋਂ ਪਹੇ ਸੀ ਮੈਂ ਤਾਂ ਉਦੋਂ ਵੀ ਆਉਂਦਾ ਰਿਹਾ ਇੱਥੇ ਆ ਕੋ ਖਰਪੂ ਆ ਬੈਈ ਹੋਈ ਹੈ ਗੰਡੂਆਂ ਵੇਚਦੀ ਉਧਰੋਂ ਦੇ ਹੁੰਦੇ ਹੁੰਦੇ ਜੀ ਟਿੱਬਿਆਂ ਵੇਚਦੀ ਇਹ ਪਿੰਡਾਂ ਨੂੰ ਜਾਣਦੇ ਆ ਪਿੰਡ ਆਪਦੇ ਨੇ ਮਤਲਬ ਮੈਨੂੰ ਇੱਥੇ ਆ ਕੇ ਐਂ ਲੱਗਦਾ ਜਿਵੇਂ ਕਿਸੇ ਕੁੜੀ ਨੂੰ ਪੇਕੇ ਆ ਕੇ ਲੱਗਦਾ ਹੁੰਦਾ ਵੀ ਪੇਕਿਆਂ ਦੀ ਠੰਡੀ ਹਵਾ ਜਿਹੜੀ ਹੈ ਸੁਸੰਗਰੂਰ ਤੁਸੀਂ ਮੈਨੂੰ ਪਹਿਲਾ ਕਲਾਕਾਰ ਬਣਾਇਆ ਫਿਰ ਮੈਨੂੰ ਪਾਰਲੀਮੈਂਟ ਚ ਭੇਜਿਆ ਦੋ ਵਾਰੀ ਸਰ ਤੁਹਾਡੇ ਤੋਂ ਕੀਲ ਕੋ ਕੇ ਰੱਖੀਏ ਫਿਰ ਉਹਨੂੰ ਜਿਵੇਂ ਚੀਮਾ ਸਾਹਿਬ ਨੇ ਕਿਹਾ ਖਜ਼ਾਨੇ ਦੀਆਂ ਚਾਬੀਆਂ ਤੁਹਾਨੂੰ ਫੜਾ ਰੱਖੀਆਂ ਮੇਰਾ ਪਿੰਡ ਵੀ ਡਿੜਬੇ ਚ ਹੀ ਪੈਂਦਾ ਕਿਉਂਕਿ ਇੱਥੋਂ ਡਿੜਬੇ ਤੋਂ ਸ਼ੁਰੂ ਹੋ ਜਾਂਦਾ ਰੋਗੜਾ ਕੌਰੀਆਂ ਇਧਰ ਦੀ ਹੁੰਦੇ ਹੋਏ ਸਾਜਲੀ ਵਿੱਚ ਹੋ ਕੇ ਗਾਂਹਾਂ ਜਾ ਕੇ ਉਹ ਫਤੇਗੜ ਗੰਡੂਆਂ ਕਣਕਾਲ ਧਰਮਗੜ ਸਤੋਜ ਲਾ ਆਖਰੀ ਪਿੰਡ ਸਤੋਜ ਤੇ ਪਹਿਲੀ ਵਾਰ ਹੋਇਆ ਪੰਜਾਬ ਦੀ ਹਿਸਟਰੀ ਚ ਕੱਲ ਡਾਕਟਰ ਉਮੇਦਕਰ ਵੀਮਰਾਓ ਉਮੇਦਕਰ ਜੀ ਦਾ ਜਨਮ ਦਿਨ ਸੀ ਸ਼ਾਇਦ ਉਹਨਾਂ ਦੀ ਆਤਮਾ ਨੂੰ ਥੋੜੀ ਬਹੁਤ ਸ਼ਾਂਤੀ ਮਿਲੀ ਹੋਣੀ ਪਹਿਲੀ ਵਾਰ ਹੋਇਆ ਪੰਜਾਬ ਚ ਕਿਉਂਕਿ ਦਲਿਤ ਵਿੱਤ ਮੰਤਰੀ ਹੈ ਆਮ ਕਰ ਝੋਟੇ ਹੋਇਆ ਬੰਦਾ ਇੱਕ ਵਿੱਤ ਮੰਤਰੀ ਹੈ ਉਦੋਂ ਕੋਲੇ ਖਜ਼ਾਨਾ ਨਹੀਂ ਤਾਂ ਖਿਆਨੇ ਕਾਕਿਆਂ ਕੋਲੇ ਸੀ ਕਾਕਾ ਜੀ ਉਹ ਐਂ ਕਹੀ ਗਏ ਨੇ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਅਸੀਂ ਕਦੇ ਕਹਿ ਖਜ਼ਾਨਾ ਖਾਲੀ ਖਜ਼ਾਨੇ ਨਹੀਂ ਖਾਲੀ ਹੁੰਦੇ ਉਹਨਾਂ ਦੀਆਂ ਨੀਤਾਂ ਖਾਲੀ ਸੀ ਅਸਲ 'ਚ ਨੀਅਤ ਭਰੀ ਹੋਵੇ ਨਾ ਕੋਈ ਖਜ਼ਾਨਾ ਖਾਲੀ ਨਹੀਂ ਰਹਿੰਦਾ ਸਿਆਣੇ ਕਹਿੰਦੇ ਨੀਤਾਂ ਨੂੰ ਮਰਾਦਾ